ਫੁਲਕਾਰੀ ਅਰਜਨ ਵੈਲੀ ਨੇ, ਵੈਲੀ ਨੇ ਪੱਬ ਜੋੜ ਕੇ ਗੰਡਾਸੀ ਮਾਰੀ ਅਰਜਨ ਵੈਲੀ ਨੇ। ਤੇ ਇਸ ਗੀਤ ਨੂੰ ਬਾਲੀਵੁੱਡ ਫਿਲਮ ਵਾਲਿਆਂ ਨੇ, ਐਨੀਮਲ ਫਿਲਮ ਵਾਲਿਆਂ ਨੇ, ਕਹਿ ਸਕਦੇ ਹਾਂ ਟੀ ਸੀਰੀਜ਼ ਕੰਪਨੀ ਵੱਲੋਂ, ਭੁਪਿੰਦਰ ਬੱਬਲ ਜੀ ਹੁਣਾਂ ਵੱਲੋਂ ਗੀਤ ਨੂੰ ਤੋੜ ਮਰੋੜ ਕੇ ਗਾਇਆ ਗਿਆ। ਸਾਡੇ ਗੀਤ ਨਾਲ ਛੇੜਛਾੜ ਹੋਈ ਆ। ਲੀਰੋ ਲੀਰ ਕਰ ਦੇਣਗੇ, ਕਰ ਦੇਣਗੇ ਅੱਜ ਤਿੱਤਰਾਂ ਵਾਲੀ ਫੁਲਕਾਰੀ ਅਰਜਨ ਵੈਲੀ ਨੇ, ਵੈਲੀ ਨੇ ਪੱਬ ਜੋੜ ਕੇ ਗੰਡਾਸੀ ਮਾਰੀ ਅਰਜਨ ਵੈਲੀ ਨੇ। ਫਿਲਮ ਦੀ ਕੈਪਸ਼ਨ ਵਿੱਚ ਵੀ ਜਿਹੜਾ ਨਾਂ ਉਹਨਾਂ ਨੇ, ਭੁਪਿੰਦਰ ਬੱਬਲ ਜੀ ਨੇ ਆਪਣਾ ਲਿਖਾ ਲਿਆ ਕਿ ਇਸ ਗੀਤ ਨੂੰ ਮੈਂ ਫਿਲਮ ਦੀ ਡਿਮਾਂਡ ਦੇ ਉੱਤੇ ਲਿਖਿਆ। ਪਏ ਪੱਕੇ ਮੇਰੇ ਕੋਲ ਸਬੂਤ ਆ।
Babushahi time ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਬਿਕਰਮਜੀਤ ਸਿੰਘ। ਸੋ ਇੱਕ ਗੀਤ ਜਿਹੜਾ ਹੈਗਾ ਅਰਜਨ ਵੈਲੀ ਨੇ, ਜੋ ਮਾਰਕੀਟ ਦੇ ਵਿੱਚ ਇਸ ਟਾਈਮ ਚੱਲ ਰਿਹਾ, ਪੂਰੀ ਦੁਨੀਆ ਦੇ ਵਿੱਚ ਇਸ ਗੀਤ ਦੀਆਂ ਧੁੰਮਾਂ ਪਈਆਂ ਹੋਈਆਂ ਨੇ। ਪਰ ਕਈ ਵਾਰੀ ਜਿਹੜੇ ਗੀਤ ਨੇ ਕੁਝ ਵਿਅਕਤੀਆਂ ਵੱਲੋਂ ਚੋਰੀ ਕਰ ਲਏ ਜਾਂਦੇ ਨੇ, ਕਿਸੇ ਰਾਈਟਰ ਦਾ ਲਿਖਿਆ ਹੁੰਦਾ ਹੈ। ਸੋ ਇਸ ਗੀਤ ਦੇ ਉੱਪਰ ਵੀ ਕਿੰਤੂ ਪਰੰਤੂ ਹੋਇਆ। ਸੋ ਅੱਜ ਪਟਿਆਲਾ ਪ੍ਰੈਸ ਕਲੱਬ ਦੇ ਵਿੱਚ ਇਸ ਗੀਤ ਦੇ ਮਾਮਲੇ ਵਿੱਚ ਅਸੀਂ ਚਰਚਾ ਕਰਾਂਗੇ ਵੀ ਇਹ ਗੀਤ ਕਿਸ ਦਾ ਹੈ, ਕਿਸ ਨੇ ਗਾਇਆ ਹੈ। ਸੋ ਮੇਰੇ ਨਾਲ ਨੇ, ਕੀ ਨਾਮ ਭਾਈ ਤੁਹਾਡਾ?
ਗੁਰਮੀਤ ਮੀਤ ਗੱਲ ਕਰ ਰਿਹਾ ਜੀ। babushahi times ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਅਰਜਨ ਵੈਲੀ ਗੀਤ ਦੇ ਮਾਮਲੇ ਵਿੱਚ ਅੱਜ ਪ੍ਰੈਸ ਕਾਨਫਰੰਸ ਤੁਹਾਡੇ ਵੱਲੋਂ ਰੱਖੀ ਗਈ ਹੈ, ਦੱਸਣਾ ਚਾਹੋਗੇ ਵੀ ਇਹ ਕੀ ਮਾਮਲਾ ਹੈ?
2015 ਦੇ ਵਿੱਚ ਮੇਰਾ ਗਾਇਆ ਹੋਇਆ ਅਰਜਨ ਵੈਲੀ ਗੀਤ ਜਿਹੜਾ ਆਇਆ ਸੀ, ਜਿਹਨੂੰ ਲਿਖਿਆ ਸੀ ਬਾਪੂ ਦੇਵ ਥਰੀਕਿਆਂ ਵਾਲਾ ਜੀ ਨੇ ਤੇ ਮਿਊਜ਼ਿਕ ਮਨੂ ਜੀ ਤੇ ਨਾਲ ਸਾਡੀ ਟੀਮ ਸੀ, ਰਿਸ਼ੀ ਜੀ ਨੇ ਕੀਤਾ ਸੀ। ਕੇ ਐਂਟਰਟੇਨਰ ਜੋ ਕਿ ਪਟਿਆਲੇ ਤੋਂ ਗੁਰਧਿਆਨ ਸਿੰਘ ਖਰੋੜ ਸਾਹਿਬ, ਭੁਪਿੰਦਰ ਬਾਰਨ ਸਾਹਿਬ ਦੀ ਦੇਖ ਰੇਖ ਹੇਠ ਇਹ ਸੀਡੀ ਰਿਲੀਜ਼ ਕੀਤੀ ਗਈ ਸੀ। ਪ੍ਰੈਜੀਨੇਸ਼ਨ ਜਿਹੜੀ ਉਹ ਦੇਵ ਥਰੀਕਿਆਂ ਵਾਲਾ ਜੀ ਦੀ ਸੀਗੀ ਤੇ ਲੇਖਕ ਵੀ ਉਹੀ ਸੀਗੇ ਤੇ ਡੀਓਪੀ ਇਹਦੇ ਚਰਨਜੀਤ ਸਿੰਘ ਢਿੱਲੋਂ ਸਾਹਿਬ ਸਾਡੇ ਨਾਲ ਮੌਜੂਦ ਆ। ਤੇ ਇਸ ਗੀਤ ਨੂੰ ਬਾਲੀਵੁੱਡ ਫਿਲਮ ਵਾਲਿਆਂ ਨੇ, ਐਨੀਮਲ ਫਿਲਮ ਵਾਲਿਆਂ ਨੇ, ਕਹਿ ਸਕਦੇ ਹਾਂ ਟੀ ਸੀਰੀਜ਼ ਕੰਪਨੀ ਵੱਲੋਂ, ਭੁਪਿੰਦਰ ਬੱਬਲ ਜੀ ਹੁਣਾਂ ਵੱਲੋਂ ਗੀਤ ਨੂੰ ਤੋੜ ਮਰੋੜ ਕੇ ਗਾਇਆ ਗਿਆ। ਸਾਡੇ ਗੀਤ ਨਾਲ ਛੇੜਛਾੜ ਹੋਈ ਆ ਤੇ ਗੀਤ ਨਾਲ ਭੰਨ ਤੋੜ ਕੀਤੀ ਗਈ ਆ। ਹਾਲਾਂਕਿ ਉਹਦੇ ਜਿਹੜੇ ਲੇਖਕ ਆ, ਬਹੁਤ ਹੀ ਮਹਾਨ ਗੀਤਕਾਰ ਬਾਪੂ ਦੇਵ ਥਰੀਕਿਆਂ ਵਾਲਾ ਜੀ, ਜਿਹੜੇ ਕਿ ਪੰਜਾਬੀ ਪੂਰੀ ਦੁਨੀਆ ਵਿੱਚ ਜਿਹਨਾਂ ਨੂੰ ਜਾਣਿਆ ਜਾਂਦਾ, ਬਾਬਾ ਬੋਹੜ ਕਲਮ ਦਾ ਕਿਹਾ ਜਾਂਦਾ ਦੇਵ ਸਾਹਿਬ ਨੂੰ, ਉਹਨਾਂ ਦਾ ਲਿਖਿਆ ਹੋਇਆ। ਤੇ ਫਿਲਮ ਦੀ ਕੈਪਸ਼ਨ ਵਿੱਚ ਵੀ ਜਿਹੜਾ ਨਾਂ ਉਹਨਾਂ ਨੇ, ਭੁਪਿੰਦਰ ਬੱਬਲ ਜੀ ਨੇ ਆਪਣਾ ਲਿਖਾ ਲਿਆ ਕਿ ਇਸ ਗੀਤ ਨੂੰ ਮੈਂ ਫਿਲਮ ਦੀ ਡਿਮਾਂਡ ਦੇ ਉੱਤੇ ਲਿਖਿਆ।
ਇਹ ਤੁਸੀਂ ਇਹ ਕਿੱਦਾਂ ਕਹਿ ਸਕਦੇ ਹੋ ਪ੍ਰਤੱਖ ਵੀ ਇਹ ਦੇਵ ਥਰੀਕੇ ਵਾਲਾ ਦੇ ਲਿਖਿਆ ਗੀਤ?
ਬਿਲਕੁਲ ਜੀ, ਮੇਰੇ ਕੋਲ ਉਹਨਾਂ ਦੇ ਰਾਈਟਸ ਵੀ ਪਏ ਆ, ਪ੍ਰੈਜੀਨੇਸ਼ਨ ਦੇਵ ਸਾਹਿਬ ਦੀ ਆ, ਸੀਡੀ ਨੂੰ ਪ੍ਰੈਜ਼ੈਂਟ ਖੁਦ ਦੇਵ ਸਾਹਿਬ ਕਰ ਰਹੇ ਆ, ਮੂਹਰੇ ਸੀਡੀ ਦੀ ਪ੍ਰਮੋਸ਼ਨ ਦੇਵ ਥਰੀਕਿਆਂ ਵਾਲਾ ਜੀ ਕਰ ਰਹੇ ਆ। ਔਰ ਇੱਕ ਸਾਡੀ ਫਗਵਾੜੇ ਕਾਨਫਰੰਸ ਹੋਈ ਸੀ, ਉਹਦੇ ਵਿੱਚ ਜੋ ਲੋਕ ਇਸ ਗੀਤ ਨੂੰ ਬੁੱਲੀ ਦੱਸਦੇ ਆ, ਉਹਦੇ ਵਿੱਚ ਦੇਵ ਸਾਹਿਬ ਖੁਦ ਬੋਲਦੇ ਪਏ ਆ ਕਿ ਇਹਦੇ ਵਿੱਚ ਅਰਜਨ ਵੈਲੀ ਗੀਤ ਆ, ਬਾਕੀ ਬੁਰੀ ਹੁੰਦੀ ਆ ਸੀਡੀ ਦਾ ਨਾਂ ਆ, ਜਿਹੜੀ ਮੈਂ ਤੁਹਾਡੇ ਚੈਨਲ ਨੂੰ ਪਹਿਲਾਂ ਵੀ ਦਿਖਾ ਚੁੱਕਿਆ। ਰਜਿਸਟਰ ਦੇ ਉੱਤੇ ਸਾਈਨ ਜਿਹੜੇ ਮੈਂ ਉਹ ਵੀ ਦਿਖਾ ਚੁੱਕਿਆ। ਦੇਵ ਸਾਹਿਬ ਦੇ ਹੋਰ ਵੀ ਬਹੁਤ ਸਾਰੇ ਬੋਲ ਜਿਹੜੇ ਲਿਖੇ ਹੋਏ ਮੇਰੇ ਕੋਲ ਪਏ, ਪੱਕੇ ਮੇਰੇ ਕੋਲ ਸਬੂਤ ਆ। ਬਾਕੀ ਜਿਹੜੇ ਇਹਦੇ ਰਾਈਟਸ ਆ, ਉਹ ਦੇਵ ਸਾਹਿਬ ਨੇ ਮੈਨੂੰ ਦਿੱਤੇ ਸੀ ਤੇ ਮੇਰੇ ਕੋਲੋਂ ਜਿਹੜੇ ਰਾਈਟਸ ਆ ਕੇ ਐਂਟਰਟੇਨਰਸ ਨੂੰ ਦੇ ਦਿੱਤੇ ਗਏ ਆ।
ਤੁਸੀਂ ਦੱਸੋਗੇ ਸਰੋਤਿਆਂ ਨੂੰ ਵੀ ਮੁਖੜਾ ਗਾਣੇ ਦਾ ਕੀ ਸੀ ਤੇ ਲਾਸਟ ਅੰਤੜੇ ਨੂੰ ਕਿੱਦਾਂ ਤਰੋੜਿਆ ਮਰੋੜਿਆ ਗਿਆ?
ਦੋ ਅੰਤਰੇ ਜਿਹੜੇ ਤੋੜੇ ਮਰੋੜੇ ਗਏ ਆ, ਉਹ ਮੈਂ ਚਾਹੁੰਦਾ ਕਿ ਮੈਂ ਤੁਹਾਨੂੰ ਗਾ ਕੇ ਸੁਣਾ ਦਿੰਦਾ, ਤੇ ਸਿਰਫ ਦੋ ਲਾਈਨਾਂ ਚੇਂਜ ਕੀਤੀਆਂ ਗਈਆਂ, ਬਾਕੀ ਜਿਹੜਾ ਗੀਤ ਹੂਬਹੂ ਹੀ ਗਾ ਦਿੱਤਾ ਗਿਆ। ਹੋ ਟਕੂਏ ਗੰਡਾਸੇ ਛਵੀਆਂ, ਨਾਲੇ ਖੜਕ ਪਈਆਂ ਕਿਰਪਾਨਾਂ, ਸਾਨ੍ਹਾਂ ਵਾਂਗੂ ਜੱਟ ਭਿੜਦੇ, ਜੱਟ ਭਿੜਦੇ, ਦੀਦੀ ਸੁੱਖ ਨੀ ਸਖੀ ਭਗਵਾਨਾ, ਲੀਰੋ ਲੀਰ ਕਰ ਦੇਣਗੇ, ਕਰ ਦੇਣਗੇ ਅੱਜ ਤਿੱਤਰਾਂ ਵਾਲੀ ਫੁਲਕਾਰੀ ਅਰਜਨ ਵੈਲੀ ਨੇ, ਵੈਲੀ ਨੇ ਪੱਬ ਜੋੜ ਕੇ ਗੰਡਾਸੀ ਮਾਰੀ ਅਰਜਨ ਵੈਲੀ ਨੇ। ਹੋ ਬੂਰੀਆਂ ਦੇ ਸਿੰਗ ਫਸ ਗਏ, ਕੋਈ ਨਿੱਤਰੂ ਬਣੇ ਵੇਂ ਖਾਣੀ, ਧਰਤੀ ਤੇ ਖੂਨ ਡੁੱਲਦਾ, ਖੂਨ ਡੁੱਲਦਾ ਜਿਵੇਂ ਤਿੜਕੇ ਘੜੇ ਦੇ ਵਿੱਚੋਂ ਪਾਣੀ, ਕੌਲੀ ਚੱਕ ਯਾਰ ਭੱਜ ਗਏ, ਯਾਰ ਭੱਜ ਗਏ, ਦਾਰੂ ਨਾਲ ਸੀ ਜਿਨ੍ਹਾਂ ਦੀ ਯਾਰੀ ਅਰਜਨ ਵੈਲੀ ਨੇ, ਵੈਲੀ ਨੇ ਪੱਬ ਜੋੜ ਕੇ ਗੰਡਾਸੀ ਮਾਰੀ ਅਰਜਨ ਵੈਲੀ ਨੇ।
ਸੋ ਲਾਸਟ ਜਿਹੜਾ ਤੁਸੀਂ ਗੱਲ ਕਰਦੇ ਹੋ ਅੰਤੜਾ, ਉਹ ਵੀ ਸੁਣਾਓ ਵੀ ਉਹ ਕਿੱਥੋਂ ਬਦਲਿਆ ਗਿਆ?
ਜਿਹੜਾ ਲਾਸਟ ਬਦਲਿਆ ਨਹੀਂ ਗਿਆ, ਦੇਵ ਸਾਹਿਬ ਵਾਲਾ ਅੰਤਰਾ ਜਿਹੜਾ ਕੱਟ ਹੀ ਦਿੱਤਾ ਗਿਆ, ਜਿਹੜਾ ਕਿ ਭੁਪਿੰਦਰ ਬੱਬਲ ਜੀ ਖੁਦ ਗਾਉਂਦੇ ਹੋਏ ਵਿੱਚ ਆ ਗਏ, ਪ੍ਰੂਫ ਪੱਕਾ ਹੋ ਗਿਆ। ਉਹਨਾਂ ਨੇ ਇੰਟਰਨੈਟ ਦੇ ਉੱਤੇ ਜਿੱਥੇ ਜਿੱਥੇ ਲਿੰਕ ਪਿਆ ਸੀ, ਪਹਿਲਾਂ ਸਾਡੇ ਕੋਲ ਪਹੁੰਚ ਗਿਆ, ਉਦੋਂ ਬਾਅਦ ਚ ਉਹਨਾਂ ਨੇ Facebook ਤੋਂ ਸਾਰੇ ਪਾਸੇ ਉਡਾ ਦਿੱਤਾ। ਆਹ ਜਿਹੜਾ ਅੰਤਰਾ ਬੱਬਲ ਜੀ ਆਪਦੇ ਮੂੰਹੋਂ ਪਹਿਲਾਂ ਕਿਸੇ ਤਿਆਰੀ ਦੇ ਵਿੱਚ ਕਿਸੇ Facebook ਦੇ ਉੱਤੇ ਗਾਉਂਦੇ ਵੀ ਦੱਸਦੇ ਆ। ਹੋ ਲੈ ਕੇ ਆ ਗਏ ਹੱਥ ਕੜੀਆਂ, ਲਾਲ ਪੱਗਾਂ ਤੇ ਵਰਦੀਆਂ ਵਾਲੇ, ਪਲਾਂ ਵਿੱਚ ਘੇਰਾ ਪਾ ਲਿਆ, ਘੇਰਾ ਪਾ ਲਿਆ, ਹੋਏ ਲੜਦੇ ਸੀ ਜੱਟਾਂ ਦੇ ਦੁਆਲੇ, ਥਾਣੇਦਾਰ ਦੱਸੇ ਦੇਵ ਨੂੰ, ਦੱਸੇ ਦੇਵ ਨੂੰ, ਹੁਣ ਬਣੂਗਾ ਕੇਸ ਸਰਕਾਰੀ ਅਰਜਨ ਵੈਲੀ ਨੇ, ਵੈਲੀ ਨੇ ਪੱਬ ਜੋੜ ਕੇ ਗੰਡਾਸੀ ਮਾਰੀ ਅਰਜਨ ਵੈਲੀ ਨੇ।
ਸੋ ਇਸ ਮਾਮਲੇ ਨੂੰ ਲੈ ਕੇ ਹੁਣ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਮਾਮਲਾ ਫਿਰ ਕਾਨੂੰਨੀ ਪ੍ਰਕਿਰਿਆ ਵਿੱਚ ਵੀ ਜਾਣਾ ਹੈ।
ਬਿਲਕੁਲ ਜੀ।
ਤੇ ਕਾਨੂੰਨੀ ਪ੍ਰਕਿਰਿਆ ਦੀਆਂ ਤਿਆਰੀਆਂ ਕੀਤੀਆਂ ਗਈਆਂ ਨੇ ਤੁਹਾਡੇ ਵੱਲੋਂ?
ਬਿਲਕੁਲ ਜੀ, ਅੱਜ ਤੋਂ 10 ਦਿਨ ਪਹਿਲਾਂ ਕਾਨੂੰਨੀ ਨੋਟਿਸ ਕੱਢ ਦਿੱਤਾ ਗਿਆ ਵਕੀਲ ਸਾਹਿਬ ਨੂੰ ਕਰਕੇ, ਕੰਪਲੇਂਟ ਐਸਐਸਪੀ ਆਫਿਸ ਇੱਥੇ ਪਟਿਆਲਾ ਦੇ ਵਿੱਚ ਦਰਜ ਕਰਾ ਦਿੱਤੀ ਗਈ ਆ ਤੇ ਸਾਨੂੰ ਉਹਨਾਂ ਦੇ ਰਿਪਲਾਈ ਆਉਣੇ ਵੀ ਸ਼ੁਰੂ ਹੋ ਗਏ ਆ, ਫੋਨ ਸਾਨੂੰ ਆ ਰਹੇ ਆ, ਬੈਠ ਕੇ ਗੱਲਬਾਤ ਕਰਨ ਵਾਸਤੇ ਤਿਆਰ ਹੋ ਗਏ ਆ। ਅਗਰ ਉਹ ਬੈਠਦੇ ਆ, ਸਾਡੀ ਪਹਿਲੀ ਸ਼ਰਤ ਹੋਊ ਦੇਵ ਥਰੀਕਿਆਂ ਵਾਲਾ ਜੀ ਦਾ ਨਾਂ ਜਿਹੜਾ ਇਹਦੇ 'ਚ ਐਡਿਟ ਕੀਤਾ ਜਾਵੇ, ਦੂਜਾ ਪਬਲਿਕ ਵਿੱਚ ਐਡੇ ਵੱਡੇ ਗੀਤਕਾਰ ਦਾ ਗੀਤ ਉਹਨਾਂ ਨੇ ਚੋਰੀ ਕਰਕੇ ਗਾਇਆ, ਉਹ ਸੌਰੀ ਫੀਲ ਕਰਨ, ਤੇ ਅਗਲੀਆਂ ਜਿਹੜੀਆਂ ਗੱਲਾਂ ਬਾਤਾਂ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਉਹ ਸਾਰੀਆਂ ਇੱਥੇ ਪਟਿਆਲੇ ਦੇ ਵਿੱਚ ਹੀ ਹੋ ਜਾਣਗੀਆਂ।
ਹਾਂ ਬਿਲਕੁਲ ਜੀ। ਹਾਂ ਸਰ, ਤੁਹਾਡਾ ਕੀ ਨਾਮ ਜੀ?
ਜੀ, ਮੇਰਾ ਨਾਮ ਮਨੂ ਗੰਭੀਰ ਹੈ। ਸਤਿ ਸ੍ਰੀ ਅਕਾਲ ਜੀ।
ਹਾਂ ਮਨੂ। ਸੋ ਜਿਹੜਾ ਅਰਜਨ ਵੈਲੀ ਗਾਣਾ ਹੁਣ ਗਾਇਆ ਗਿਆ ਹੈ, ਬਿਲਕੁਲ ਤੁਸੀਂ ਕਹਿ ਰਹੇ ਹੋ ਵੀ ਇਹ ਚੋਰੀ ਕੀਤਾ ਗਿਆ?
ਬਿਲਕੁਲ ਭਾਜੀ, ਚੋਰੀ ਕੀਤਾ ਗਿਆ ਜੀ। ਸਿਰਫ ਇੱਕ ਅੱਧਾ ਦੋ ਲਾਈਨਾਂ ਚੇਂਜ ਕਰਕੇ ਇਹਨਾਂ ਨੇ ਪੂਰਾ।